Hello guys, welcome to our channel Kids Learning.
Good morning. आज हम पंजाबी ग्रामर का न्यू टॉपिक करेंगे, ਵਰਨ ਬੋਧ। ठीक है, आज हम इसके क्वेश्चन आंसर और बैक एक्सरसाइज करेंगे। Now let's start. Punjabi ਭਾਸ਼ਾ ਵਿੱਚ ਸਵਰ ਕਿੰਨੇ ਹਨ ਤੇ ਕਿਹੜੇ-ਕਿਹੜੇ ਹਨ? ਪੰਜਾਬੀ ਭਾਸ਼ਾ ਵਿੱਚ ਤਿੰਨ ਸਵਰ ਹਨ। ਕਿਹੜੇ-ਕਿਹੜੇ ਹੈ? ਊੜਾ, ਐੜਾ ਤੇ ਈੜੀ। ਠੀਕ ਹੈ, ਪੰਜਾਬੀ ਭਾਸ਼ਾ ਵਿੱਚ ਤਿੰਨ ਸਵਰ ਹਨ। ਇਹ ਸਵਰ ਊੜਾ, ਐੜਾ, ਈੜੀ ਹਨ। ਪੰਜਾਬੀ ਭਾਸ਼ਾ ਵਿੱਚ ਕਿਹੜੇ-ਕਿਹੜੇ ਅਤੇ ਕਿੰਨੇ ਵਿਅੰਜਨ ਹਨ? ਪੰਜਾਬੀ ਭਾਸ਼ਾ ਵਿੱਚ ਸੱਸੇ ਤੋਂ ਲੱਲੇ ਤੱਕ ਸਾਰੇ ਵਿਅੰਜਨ ਹਨ। ਇਹਨਾਂ ਦੀ ਗਿਣਤੀ ਅਠੱਤੀ ਹੈ। ਅਠੱਤੀ ਹੈ, यानी कि वैसे इकतालीस है। हमने ये तीन स्वर है और जो अठत्ती है वो क्या है? व्यंजन है। तीन स्वर निकल गए, इसलिए ये ਅਠੱਤੀ रह गई है। ਅਨੁਨਾਸਿਕ ਵਿਅੰਜਨ ਕਿੰਨੇ ਹਨ? ਅਨੁਨਾਸਿਕ ਵਿਅੰਜਨ ਪੰਜ ਹਨ। ਠੀਕ ਹੈ, ਕਿਹੜੇ ਕਿਹੜੇ ਹੈ ਦੱਸੇ ਹੈ। ਪੰਜਾਬੀ ਭਾਸ਼ਾ ਵਿੱਚ ਕੁੱਲ ਕਿੰਨੇ ਵਰਨ ਹਨ? ਵਰਨਾਂ ਦੀ ਕਿਸਮਾਂ ਦੇ ਨਾਂ ਦੱਸੋ। ਪੰਜਾਬੀ ਭਾਸ਼ਾ ਵਿੱਚ ਕੁੱਲ ਇਕਤਾਲੀ ਵਰਨ ਹਨ। ਵਰਨਾਂ ਦੀ ਦੋ ਕਿਸਮਾਂ ਕਿਹੜੇ ਕਿਹੜੇ? ਸਵਰ ਤੇ ਵਿਅੰਜਨ। ਤੇ ਸਵਰ ਕਿੰਨੇ ਆ? ਤਿੰਨ। ਤੇ ਵਿਅੰਜਨ ਕਿੰਨੇ ਆ? ਇਕਤਾਲੀ। ਨੈਕਸਟ ਬੈਕ ਐਕਸਰਸਾਈਜ਼ ਹੈ ਜੋ ਤੁਹਾਡੀ ਬੁੱਕ 'ਚ ਦਿੱਤੀ ਹੈ, ਤੁਸੀਂ ਉੱਥੇ ਸੋਲਵ ਕਰਨੀ ਹੈ। ਠੀਕ ਹੈ, ਦੁੱਤ ਅੱਖਰਾਂ ਦੀ ਵਰਤੋਂ ਨਾਲ ਤਿੰਨ ਤਿੰਨ ਸ਼ਬਦ ਲਿਖੋ। ਦੁੱਤ ਅੱਖਰ ਕਿਹੜੇ ਹੁੰਦੇ ਆ? ਜਿਹੜੇ ਸ਼ਬਦ ਦੇ ਪੈਰ ਦੇ ਨੀਚੇ ਹੁੰਦੇ ਆ। ਤਿੰਨ ਅੱਖਰ ਹੈ ਦੁੱਤ, ਕਿਹੜੇ ਕਿਹੜੇ ਹੁੰਦੇ? ਵ, ਰ ਤੇ ਹ। ਪਹਿਲੇ ਅਸੀਂ ਹਾਹੇ ਤੇ ਲਿਖਾਂਗੇ ਪੜ, ਚਾ, ਜੜ, ਚੜਨਾ ਜਾਂ ਚੜ ਵੀ ਹੋ ਸਕਦਾ। ਠੀਕ ਹੈ, ਤੁਸੀਂ ਹੋਰ ਵੀ ਕੋਈ ਆਪਣੇ ਵੱਲੋਂ ਵੀ ਵਰਡ ਲਿਖ ਸਕਦੇ ਹੋ ਜਿਹੜੇ ਪੈਰਾਂ ਹੇਠ ਹਾਹਾ ਆਂਦਾ ਹੋਏ। ਰਾਰਾ ਪ੍ਰਸ਼ਨ, ਕ੍ਰਿਸ਼ਨ, ਪ੍ਰਸ਼ੰਸਾ, ਪ੍ਰਸੰਨ। ਨੈਕਸਟ ਵਾਵਾ ਵੱਵਾ ਸਵੈਮਾਨ, ਸਵੈ ਜੀਵਨੀ, ਸਵੈ ਰੋਜ਼ਗਾਰ। ਠੀਕ ਹੈ, ਨੈਕਸਟ ਹੈ ਸੈਕਿੰਡ ਪਾਰਟ ਦਾ, ਹੇਠ ਲਿਖੇ ਵਰਨਾਂ ਦੀ ਸਹਾਇਤਾ ਨਾਲ ਤਿੰਨ ਤਿੰਨ ਸ਼ਬਦ ਲਿਖੋ। ਤੁਹਾਨੂੰ ਇਹ ਵਰਨ ਦਿੱਤੇ ਆ, ਤੁਸੀਂ ਕੋਈ ਵੀ ਤਿੰਨ ਤਿੰਨ ਸ਼ਬਦ ਆਪਣੇ ਵੱਲੋਂ ਬਣਾ ਸਕਦੇ ਹੋ। ਸੱਸੇ ਦਾ ਸੂਰਜ, ਸੇਬ, ਸਪੇਰਾ, ਸੱਪ, ਜਿਵੇਂ ਸਵੈ ਜੀਵਨੀ ਹੈ, ਸਹਾਇਤਾ ਹੈ, ਕੁਝ ਵੀ ਬਣ ਸਕਦਾ। ਠੀਕ ਹੈ, ਬੱਬੇ ਦਾ ਬਾਲ, ਬੋਤਲ, ਬਾਗ। ਜ਼ਰੂਰੀ ਨਹੀਂ ਪੇਪਰ 'ਚ ਇਹੀ ਵਰਡ ਦਿੱਤੇ ਹੋਣਗੇ, ਪੇਪਰ 'ਚ ਵਰਡ ਐੜਾ ਦਿੱਤਾ ਜਾ ਸਕਦਾ, ਮੰਮਾ, ਕੁਝ ਵੀ ਦਿੱਤਾ ਜਾ ਸਕਦਾ, ਤੁਹਾਨੂੰ ਵਰਡ ਆਣੇ ਚਾਹੀਦੇ ਆ। ਨੈਕਸਟ ਨੰਨੇ ਦਾ ਨਾਮ, ਨਰ, ਨਿੰਬੂ। ਠੀਕ ਹੈ, ਨੱਕ ਹੋ ਸਕਦਾ, ਨਾਸ਼ਪਤੀ ਹੋ ਸਕਦਾ। ਖੱਖੇ ਦਾ ਖਾਣਾ, ਖਾਲੀ, ਖਰਗੋਸ਼। ਨੈਕਸਟ ਹੈ, ਹੇਠਾਂ ਦਿੱਤੇ ਵਰਨਾਂ ਵਿੱਚੋਂ ਸਵਰ, ਦੁੱਤ ਅੱਖਰ, ਵਿਅੰਜਨ, ਸਧਾਰਨ ਵਿਅੰਜਨ ਨੂੰ ਵੱਖ-ਵੱਖ ਖਾਨਿਆਂ ਵਿੱਚ ਦਰਜ ਕਰੋ ਜਾਂ ਦੱਸੋ। ਸਵਰ ਕਿਹੜਾ ਆਏਗਾ? ਇਹ ਉਹਨਾਂ ਨੇ ਅੱਖਰ ਦਿੱਤੇ ਆ, ਪੱਪਾ, ਸੱਸਾ, ਊੜਾ, ਹਾਹਾ, ਵੱਵਾ, ਮੰਮਾ, ਐੜਾ, ਨੰਨਾ। ਸਵਰ ਹੈ ਊੜਾ ਤੇ ਐੜਾ। ਉਹਨਾਂ ਨੇ ਈੜੀ ਨਹੀਂ ਦਿੱਤਾ, ਉਹਨਾਂ ਨੇ ਸਿਰਫ ਦੋ ਦਿੱਤੇ ਆ। ਅਸੀਂ ਦੋ ਸਵਰ ਲਿਖਤੇ। ਸਧਾਰਨ ਵਿਅੰਜਨ ਸੱਸਾ ਤੇ ਪੱਪਾ।
ਅਨੁਨਾਸਕ ਵਿਅੰਜਨ ਨੰਨਾ, ਮੰਮਾ, ਨਾਣਾ ਵੀ ਹੁੰਦਾ ਹੈ, ਠੀਕ ਹੈ। ਪੰਜ ਹੁੰਦੇ ਆ, ਪਰ ਉਹਨਾਂ ਨੇ ਦੋ ਮੈਂਸ਼ਨ ਕੀਤੇ ਆ। ਦੁੱਤ ਅੱਖਰ ਕਿਹੜੇ ਆ? ਹਾਹਾ ਤੇ ਵਵਾ। ਰਾਰਾ ਵੀ ਹੁੰਦਾ, ਤਿੰਨ ਹੁੰਦੇ ਨੇ ਦੁੱਤ ਅੱਖਰ, ਹੁਣ ਅਸੀਂ ਪਿੱਛੇ ਰੀਡ ਕੀਤਾ ਤੇ ਇੱਥੇ ਉਹਨਾਂ ਨੇ ਦੋ ਮੈਂਸ਼ਨ ਕੀਤੇ ਆ ਕਿ ਦੋ ਇਹਨਾਂ ਵਿੱਚੋਂ ਦੱਸੋ ਕਿਹੜੇ ਆ, ਤੇ ਇਹਦੇ ਵਿੱਚ ਉਹਨਾਂ ਨੇ ਰਾਰਾ ਨਹੀਂ ਦਿੱਤਾ, ਇਸ ਕਰਕੇ ਅਸੀਂ ਇੱਥੇ ਦੋ ਆਹੀ ਲਿਖਾਂਗੇ। ਐਂਡ ਲਾਸਟ ਹੈ, ਖਾਲੀ ਥਾਵਾਂ ਭਰੋ। ਵਰਨ ਭਾਸ਼ਾ ਦੀ ਸਭ ਤੋਂ ਡੈਸ਼ ਇਕਾਈ ਹੈ, ਸਭ ਤੋਂ ਛੋਟੀ ਇਕਾਈ ਹੈ। ਪੰਜਾਬੀ ਭਾਸ਼ਾ ਵਿੱਚ ਕਿੰਨੇ ਦੁੱਤ ਅੱਖਰ ਹਨ? ਤਿੰਨ। ਨਾਸਕੀ ਵਿਅੰਜਨ ਦੇ ਉਚਾਰਨ ਸਮੇਂ ਹਵਾ ਦਾ ਕੁਝ ਭਾਗ ਡੈਸ਼ ਵਿੱਚੋਂ ਨਿਕਲਦਾ ਹੈ, ਨੱਕ ਵਿੱਚੋਂ ਨਿਕਲਦਾ ਹੈ, ਠੀਕ ਹੈ। ਆ ਤੁਸੀਂ ਆਪਣੀ ਕਾਪੀ 'ਚ ਕੁਐਸਚਨਸ ਨੋਟ ਕਰਨੀ ਹੈ ਔਰ ਬੈਕ ਐਕਸਰਸਾਈਜ਼ ਬੁੱਕ ਤੇ ਸੋਲਵ ਹੋਏਗੀ, ਪੈਨਸਲ ਨਾਲ ਤੁਸੀਂ ਨੋਟ ਕਰਨੀ ਹੈ, ਠੀਕ ਹੈ।